ਇਹ ਜੋ ਬੜਾ ਵਿਕਰਾਲ ਰੂਪ ਧਾਰਨ ਜੋ ਹੈ ਕੀਤਾ ਹੋਇਆ ਮਾਇਆ ਨੇ, ਮਾਇਕੀ ਪਦਾਰਥਾਂ ਨੇ, ਸੰਸਾਰ ਨੇ, ਤੇ ਤੇ ਤੇਰੀ ਕਿਰਪਾ ਦਾ ਸਦਕਾ ਇਸ ਦੇ ਨਾਲ ਜੰਗ ਕਰ ਸਕਦੇ ਹਾਂ, ਘੁਲ ਸਕਦੇ ਹਾਂ, ਉਂਝ ਨਹੀਂ, ਉਂਝ ਨਹੀਂ ਲੜ ਸਕਦੇ, ਹੁਣ ਸਾਡੀ ਕੋਈ ਬਿਸਾਤ ਨਹੀਂ ਹੈ। ਉਹਦੇ ਨਾਲ ਆਪਣੇ ਸਰਵਣ ਕੀਤਾ ਸੀ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਮਾਇਆ ਦੇ ਦੰਦ ਤੇ ਕੋਈ ਨਹੀਂ, ਪਰ ਖਾ ਗਈ ਸਾਰਿਆਂ ਨੂੰ, ਖਾ ਗਈ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਦ ਤਾਂ ਜਗ ਖਾਇਆ। ਵੀ ਖਾ ਤੇ ਨਹੀਂ ਸਕਦੀ ਕਿਉਂਕਿ ਦੰਦ ਕੋਈ ਨਹੀਂ, ਫਿਰ ਵੀ ਖਾ ਗਈ। ਇਤਨੀ ਬਲਵਾਨ ਨਹੀਂ ਹੈ ਲੇਕਿਨ ਫਿਰ ਵੀ ਸਾਰਿਆਂ ਨੂੰ ਖਾ ਗਈ। ਇਹ ਕਮਜ਼ੋਰ ਮਾਇਆ ਸਾਰਿਆਂ ਨੂੰ ਕਿਵੇਂ ਖਾ ਗਈ, ਕਿਉਂ ਖਾ ਗਈ? ਕਿਉਂਕਿ ਮਨੁੱਖ ਉਸ ਮਾਇਆ ਨਾਲੋਂ ਵੀ ਆਪਣੇ ਆਪ ਨੂੰ ਕਮਜ਼ੋਰ ਮੰਨ ਬੈਠਾ ਹੈ, ਜਦ ਕਿ ਕਮਜ਼ੋਰ ਨਹੀਂ ਹੈ, ਨਹੀਂ ਹੈ। ਮਾਈ ਮਾਇਆ ਛਲ ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਸਰੀਰ ਦਾ ਸੁਹੱਪਣ ਜੋਬਨ ਇਤਨਾ ਮਾਣ ਪੈਦਾ ਕਰ ਦਿੰਦਾ, ਨਿਰਮਾਣਤਾ ਆਉਂਦੀ ਨਹੀਂ, ਪਰ ਜੋਬਨ ਤੇ ਚਾਰ ਦਿਨ ਦਾ, ਧਨ ਚਾਰ ਦਿਨ ਦਾ। ਪਤਾ ਹੈ ਸੰਸਾਰ ਦਾ ਇੱਕ ਨਿਯਮ ਹੈ, ਜੋ ਮਿਲਦਾ ਹੈ ਤੇ ਵਿਛੜਦਾ, ਕੁਝ ਵੀ ਮਿਲੇ, ਪ੍ਰਭੁਤਾ ਮਿਲੀ ਹੈ ਜਾਏਗੀ, ਪਰਿਵਾਰ ਦੇ ਮੈਂਬਰ ਮਿਲੇ ਨੇ ਵਿਛੜਨਗੇ। ਸੰਸਾਰ ਦੋ ਰੰਗੀ ਹੈ, ਮਿਲਣਾ ਵਿਛੜਨਾ, ਮਿਲਣਾ ਵਿਛੜਨਾ, ਮਿਲਣਾ ਵਿਛੜਨਾ। ਜੀਵਨ ਮਿਲਿਆ ਜਾਏਗਾ, ਮੈਂਬਰ ਪਰਿਵਾਰ ਦੇ ਮਿਲੇ ਨੇ ਵਿਛੜਨਗੇ, ਪ੍ਰਭੁਤਾ ਮਿਲੀ ਹੈ ਵਿਛੜੇਗੀ, ਧਨ ਸੰਪਦਾ ਮਿਲੀ ਹੈ ਵਿਛੜੇਗੀ, ਜਾਂ ਅਸੀਂ ਵਿਛੜਾਂਗੇ ਜਾਂ ਉਹ ਵਿਛੜੇਗੀ, ਵਿਛੋੜਾ ਤੇ ਹੁੰਦਾ ਹੈ। ਜੋ ਮਿਲਣਾ ਹੈ ਜਗਤ ਦੇ ਵਿੱਚ ਉਹ ਵਿਛੜਦਾ ਹੈ। ਮਿਲਣਾ ਵਿਛੜਨਾ, ਮਿਲਣਾ ਵਿਛੜਨਾ, ਮਿਲਿਆ ਸੁੱਖ ਮਿਲ ਗਿਆ, ਵਿਛੜਿਆ ਦੁੱਖ। ਇਸ ਤਰ੍ਹਾਂ ਦੁੱਖ ਸੁੱਖ ਦੀ ਜ਼ਿੰਦਗੀ ਜੋ ਹੈ ਲੰਘਦੀ ਹੈ। ਇੱਕੋ ਹੀ ਐਸਾ ਹੈ ਜੇ ਕਿਧਰੇ ਮਿਲ ਜਾਏ ਵਿਛੜਦਾ ਨਹੀਂ, ਉਹ ਪਰਮਾਤਮਾ, ਉਹ ਪਰਮਾਤਮਾ। ਪਰ ਇਹ ਕਦੀ ਸਮਝ ਹੀ ਨਹੀਂ ਆਉਂਦੀ ਸੰਸਾਰ ਦੇ ਕਿ ਜੋ ਕੁਝ ਮਿਲਿਆ ਤੇ ਵਿਛੜੇਗਾ, ਤੇ ਜੇ ਮਿਲਣਾ ਅਸੀਂ ਖੁਸ਼ੀ ਕਬੂਲ ਕਰ ਲਈਏ, ਵਿਛੜਨਾ ਵੀ ਖੁਸ਼ੀ ਕਬੂਲ ਕਰ ਲਈਏ। ਹੱਸਦਿਆਂ ਹੱਸਦਿਆਂ ਮਿਲਣਾ ਕਬੂਲ ਕੀਤਾ ਹੈ ਤਾਂ ਹੁਣ ਹੱਸਦਿਆਂ ਹੱਸਦਿਆਂ ਵਿਛੜਨਾ ਵੀ ਕਬੂਲ ਕਰੀਏ, ਮੁਸ਼ਕਿਲ ਹੋ ਜਾਂਦਾ, ਮੁਸ਼ਕਿਲ ਹੋ ਜਾਂਦਾ। ਮਿਲਿਆ ਹੱਸ ਰਹੇ ਹਾਂ, ਵਿਛੜਿਆ ਰੋ ਰਹੇ ਹਾਂ। ਇਸ ਵਾਸਤੇ ਹੱਸਦਿਆਂ ਰੋਂਦਿਆਂ ਜ਼ਿੰਦਗੀ ਲੰਘ। ਦੁੱਖ ਸੁੱਖ ਕਰਤ ਜਨਮ ਪੁਨ ਮੂਆ, ਕਦੀ ਸੁਖੀ ਕਦੀ ਦੁਖੀ, ਮਿਲਿਆ ਸੁਖੀ ਵਿਛੜਿਆ ਦੁਖੀ। ਇਸ ਤਰ੍ਹਾਂ ਜ਼ਿੰਦਗੀ ਲੰਘਦੀ ਹੈ ਦੋ ਰੰਗਾਂ ਵਿੱਚ, ਕਦੀ ਸੁਖੀ ਕਦੀ ਦੁਖੀ। ਤੇ ਸੰਸਾਰ ਦੀ ਸਦੀਵੀ ਕੁਝ ਵੀ ਨਹੀਂ ਮਿਲਦਾ, ਨਾ ਸਦੀਵੀ ਪ੍ਰਭੁਤਾ ਮਿਲਦੀ ਹੈ, ਨਾ ਸਦੀਵੀ ਪਰਿਵਾਰ ਦੇ ਮੈਂਬਰ ਮਿਲਦੇ ਨੇ, ਨਾ ਇਹ ਸਦੀਵੀ ਜੀਵਨ ਮਿਲਦਾ, ਨਾ ਸਦੀਵੀ ਸੁੱਖ ਮਿਲਦਾ, ਮਿਲਦਾ ਹੀ ਨਹੀਂ, ਨਹੀਂ ਮਿਲਦਾ। ਮਿਲਣਾ ਵਿਛੜਨਾ, ਮਿਲਣਾ ਵਿਛੜਨਾ ਸੰਸਾਰ ਦਾ ਰੰਗ ਹੈ, ਸੰਸਾਰ ਦਾ ਢੰਗ ਹੈ।
ਤੇ ਸੰਸਾਰੀ ਕਿਸ ਨੂੰ ਕਵਾਂਗੇ? ਕਦੀ ਹੱਸ ਰਿਹਾ, ਕਦੀ ਰੋ ਰਿਹਾ, ਕਦੀ ਖੁਸ਼ ਹੈ, ਕਦੀ ਗਮਗੀਨ ਹੈ, ਇਸ ਨੂੰ ਸੰਸਾਰੀ ਕਹਿੰਦੇ। ਤੇ ਭਗਤ ਕਿਸ ਨੂੰ ਕਹਿੰਦੇ ਨੇ? ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ ਸੁਖ ਸਨੇਹ, ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਸੁੱਖ ਦੁੱਖ ਤੋਂ ਉੱਚਾ ਉੱਠ ਗਿਆ, ਕਿਤੇ ਸੰਸਾਰ ਤੋਂ ਉੱਚਾ ਉੱਠ ਗਿਆ, ਕਿਉਂਕਿ ਸੰਸਾਰ ਕੀ ਹੈ? ਦੁੱਖ ਸੁੱਖ, ਮਿਲਣਾ ਵਿਛੜਨਾ। ਅਗਰ ਸੰਸਾਰ ਦੀ ਪਰਿਭਾਸ਼ਾ ਕਰੀਏ, ਦੋ ਸ਼ਬਦਾਂ ਦੇ ਵਿੱਚ ਵਿਆਖਿਆ ਕਰੀਏ, ਸੰਸਾਰ ਕੀ ਹੈ? ਮਿਲਣਾ ਵਿਛੜਨਾ, ਬਸ ਇਹੀ ਸੰਸਾਰ ਹੈ, ਹੋਰ ਕੁਛ ਵੀ ਸੰਸਾਰ ਨਹੀਂ। ਜੋ ਕੁਛ ਵੀ ਮਿਲਿਆ, ਜੀਵਨ ਮਿਲਿਆ ਜਾਏਗਾ, ਜਵਾਨੀ ਮਿਲੀ ਹੈ ਜਾਏਗੀ, ਪਰਿਵਾਰ ਦੇ ਮੈਂਬਰ ਮਿਲੇ ਨੇ ਜਾਣਗੇ, ਜਾਂ ਅਸੀਂ ਵਿਛੜਾਂਗੇ ਜਾਂ ਉਹ ਵਿਛੜਨਗੇ। ਮਿਲਣਾ ਵਿਛੜਨਾ, ਮਿਲਣਾ ਵਿਛੜਨਾ, ਸੰਸਾਰ ਦੇ ਵਿੱਚ ਇਹੀ ਚੱਲਦਾ ਹੈ, ਇਹੀ ਚੱਲਦਾ ਹੈ। ਤੇ ਸੰਸਾਰੀ ਕਿਸ ਨੂੰ ਕਹਿ ਦਿੰਦੇ ਨੇ? ਮਿਲਣਾ ਕਬੂਲ ਹੈ, ਵਿਛੜਨਾ ਕਬੂਲ ਨਹੀਂ ਹੈ। ਮਿਲੇਗਾ ਖੁਸ਼ੀ, ਵਿਛੜ ਗਿਆ ਰੋਣਾ, ਹੱਸਣਾ ਤੇ ਰੋਣਾ, ਹੱਸਣਾ ਤੇ ਰੋਣਾ, ਸਾਰੀ ਜ਼ਿੰਦਗੀ ਹੱਸਦਿਆਂ ਰੋਂਦਿਆਂ ਬਤੀਤ ਹੁੰਦੀ ਹੈ। ਐਸਾ ਕੋਈ ਹਾਸਾ ਨਹੀਂ ਜੋ ਰੋਣਿਆਂ ਤੇ ਨਾ ਖੜਾ ਹੋਵੇ, ਐਸੀ ਕੋਈ ਜ਼ਿੰਦਗੀ ਨਹੀਂ ਜੋ ਕਬਰ ਤੇ ਨਾ ਖੜੀ ਹੋਵੇ, ਚਿਤਾ ਤੇ ਨਾ ਖੜੀ ਹੋਵੇ। ਐਸੀ ਕੋਈ ਜਵਾਨੀ ਨਹੀਂ ਜੋ ਬੁਢੇਪੇ ਦੇ ਆਸਣ ਤੇ ਨਾ ਪਈ ਹੋਵੇ। ਮਿਲਣਾ ਵਿਛੜਨਾ, ਮਿਲਣਾ ਵਿਛੜਨਾ, ਇਹੀ ਸੰਸਾਰ ਹੈ। ਸੁੱਖ ਦੁੱਖ ਇਹੀ ਸੰਸਾਰ ਹੈ, ਖੁਸ਼ੀ ਗਮੀ ਇਹੀ ਸੰਸਾਰ ਹੈ। ਤੁਸੀਂ ਸੰਸਾਰੀ ਹੈ, ਬੰਦਾ ਤੇ ਸੰਸਾਰੀ ਹੈ, ਕਿਸ ਤਰ੍ਹਾਂ ਵਿਆਖਿਆ ਕਰੋਗੇ? ਕਦੀ ਖੁਸ਼ ਹੈ, ਕਦੀ ਗਮਗੀਨ ਹੈ, ਕਦੀ ਹੱਸਦਾ ਹੈ, ਕਦੀ ਰੋਂਦਾ ਹੈ, ਕਦੀ ਦੁਖੀ ਹੈ, ਕਦੀ ਸੁਖੀ। ਇਹ ਸੰਸਾਰੀ ਹੈ। ਭਗਤ ਸੁੱਖ ਦੁੱਖ ਦੋਹਾਂ ਤੋਂ ਉੱਚਾ ਉੱਠ ਗਿਆ। ਕਿਆ ਉਹ ਰੋਂਦਾ ਨਹੀਂ ਹੈ? ਰੋਂਦਾ ਹੈ। ਕਿਆ ਭਗਤ ਹੱਸਦਾ ਨਹੀਂ? ਹੱਸਦਾ ਹੈ। ਫਿਰ ਉਹ ਭਗਤ ਕਿਹੜੀ ਗੱਲ ਦਾ? ਉਹ ਵੀ ਸੰਸਾਰੀ ਹੈ। ਨਹੀਂ, ਰੰਗ ਹੱਸੇ ਰੰਗ ਰੋਵੇ, ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾਇ। ਉਹਦਾ ਹਾਸਾ ਕੁਝ ਹੋਰ ਹੈ। ਉਹ ਆਪਣੀ ਪਿਛਲੀ ਜ਼ਿੰਦਗੀ ਨੂੰ ਜਿਉਂ ਵੇਖਦਾ ਹੈ, ਜਪਦਿਆਂ ਜਪਦਿਆਂ ਜਦ ਨਵੀਂ ਜ਼ਿੰਦਗੀ ਪ੍ਰਗਟ ਹੁੰਦੀ ਹੈ ਤੇ ਜਿਉਂ ਪਿਛਲੀ ਜ਼ਿੰਦਗੀ ਨੂੰ ਦੇਖਦਾ ਹੈ ਤੇ ਕਹਿੰਦਾ ਲੈ ਐਵੇਂ ਮੂਰਖਤਾ ਦੀ ਜ਼ਿੰਦਗੀ ਬਤੀਤ ਕੀਤੀ, ਹੱਸ ਪੈਂਦਾ। ਹੱਸਦਾ ਆਪਣੀ ਮੂਰਖਤਾ ਤੇ, ਕਿਸੇ ਦੀ ਮੂਰਖਤਾ ਤੇ ਨਹੀਂ ਹੱਸਦਾ। ਰੋ ਵੀ ਪੈਂਦਾ ਹੈ, ਰੋ ਵੀ ਪੈਂਦਾ ਦੋ ਕਾਰਨਾਂ ਕਰਕੇ। ਇਹ ਅੱਖਾਂ ਪਰਮਾਤਮਾ ਨੇ ਐਸੀਆਂ ਬਣਾਈਆਂ ਨੇ, ਖੁਸ਼ੀ ਬਹੁਤ ਮਿਲ ਜਾਏ, ਬਹੁਤ ਮਿਲ ਜਾਏ ਤੇ ਸਮਾ ਨਾ ਸਕੇ ਤੋ ਹੱਥਾਂ ਪੈਰਾਂ ਤੇ ਟਪਕੇਗੀ ਨਹੀਂ, ਜ਼ਬਾਨ ਦੇ ਰਾਹੀਂ ਵੀ ਨਹੀਂ ਟਪਕ ਸਕਦੀ, ਅੱਖਾਂ ਦੇ ਰਾਹੀਂ ਟਪਕਦੀ ਹੈ, ਹੰਝੂ ਬਣ ਕੇ। ਦੁੱਖ ਬਹੁਤ ਹੈ, ਗਮ ਬਹੁਤ ਹੈ, ਇਤਨਾ ਭਰ ਗਿਆ ਹੈ, ਉਹਦੇ ਲਈ ਹੁਣ ਅੰਦਰ ਥਾਂ ਨਹੀਂ ਰਹੀ, ਬਾਹਰ ਨਿਕਲਣਾ ਚਾਹੁੰਦਾ ਹੈ ਗਮ। ਉਛਾਲ, ਜਿਵੇਂ ਘੜਾ ਪਾਣੀ ਦਾ ਭਰ ਜਾਏ ਤੇ ਫਿਰ ਪਾਈਏ ਤਾਂ ਪਾਣੀ ਤੇ ਉਛਲੇਗਾ। ਦੁੱਖ ਅੰਦਰ ਬੜਾ, ਗਮ ਅੰਦਰ ਬੜਾ ਹੈ, ਅੰਦਰ ਹੁਣ ਕੋਈ ਥਾਂ ਨਹੀਂ, ਉਹ ਹੰਝੂ ਬਣ ਕੇ ਬਾਹਰ ਨਿਕਲਦਾ ਹੈ।
ਭਗਤ ਵੀ ਰੋਂਦਾ ਹੈ, ਦੁੱਖ ਦੇ ਚ ਨਹੀਂ ਰੋਂਦਾ। ਰੰਗ ਹੱਸੇ, ਹੱਸਦਾ ਹੈ ਰੰਗ ਦੇ ਚ, ਰੰਗ ਰੋਵੇ। ਰੰਗ ਦੇ ਚ ਰੋਂਦਾ, ਇੱਕ ਪਸ਼ਚਾਤਾਪ ਵੀ ਉਸਦੇ ਅੰਦਰ ਆਉਂਦਾ ਹੈ, ਇਤਨੀ ਜ਼ਿੰਦਗੀ ਐਵੇਂ ਅਜਾਈ ਗਵਾਈ। ਹੇ ਪ੍ਰਭੂ, ਤੂੰ ਇਤਨਾ ਆਨੰਦ, ਇਤਨਾ ਖਜ਼ਾਨਾ, ਤੇ ਬਾਕੀ ਜ਼ਿੰਦਗੀ ਜਿਹੜੀ ਮੈਂ ਕੱਟੀ ਐਵੇਂ ਅੰਧੇਰੇ ਚ ਮੈਂ ਭਟਕਿਆ। ਤੂੰ ਤੇ ਇਤਨਾ ਚਾਨਣ ਮੇਰੇ ਕੋਲ, ਦੀਵੇ ਦੇ ਹੁੰਦਿਆਂ ਹੋਇਆਂ ਮੈਂ ਅੱਖਾਂ ਨਹੀਂ ਖੋਲੀਆਂ, ਅੰਧੇਰੇ 'ਚ ਭਟਕਦਾ ਰਿਹਾ। ਤੂੰ ਰੋ ਵੀ ਪੈਂਦਾ। ਉਹਦਾ ਰੋਣਾ ਵੀ ਆਪਣੀ ਜ਼ਿੰਦਗੀ ਲਈ ਆਉਂਦਾ ਹੈ, ਹੋਰ ਕਿਸੇ ਦੇ ਰੋਣੇ ਨਹੀਂ ਆਉਂਦੇ। ਹੱਸਦਾ ਹੈ, ਉਸੇ ਰੰਗ ਦੇ 'ਚ ਹੱਸਦਾ ਹੈ। ਰੰਗ ਹੱਸੇ ਰੰਗ ਰੋਵੇ, ਚੁੱਪ ਵੀ ਕਰ ਜਾਏ, ਪਰਵਾਹ ਨਹੀਂ ਕਿਸੇ ਕੇਰੀ, ਬਾਝ ਸੱਚੇ ਨਾਏ। ਸੰਸਾਰ ਕੀ ਹੈ ਹੱਸਣਾ ਰੋਣਾ, ਹੱਸਣਾ ਰੋਣਾ, ਸੁੱਖ ਦੁੱਖ ਮਿਲਿਆ ਹਾਸਾ, ਵਿਛੜ ਗਿਆ ਰੋਣਾ। ਸੰਸਾਰ ਦੇ ਸਦੀਵੀ ਮਿਲਾਪ ਨਹੀਂ ਹੈ, ਕੁਛ ਵੀ ਸਦੀਵੀ ਨਹੀਂ ਮਿਲਦਾ, ਨਾ ਪ੍ਰਭਤਾ, ਨਾ ਧਨ, ਨਾ ਇਹ ਜੀਵਨ, ਨਾ ਪਰਿਵਾਰ। ਮਿਲਿਆ ਵਿਛੜੇਗਾ। ਤੇ ਜੇ ਮਿਲਾਪ ਕਬੂਲ ਕਰ ਲਿਆ ਤੇ ਵਿਛੋੜਾ ਵੀ ਕਬੂਲ ਕਰੋ। ਕਈ ਤੇ ਇਸ ਤਰ੍ਹਾਂ ਵੀ ਮੈਨੂੰ ਕਹਿੰਦੇ ਮਿਲਦੇ ਨੇ, ਗਿਆਨੀ ਜੀ ਇਹ ਕੀ ਅਪਸ਼ਗਨ ਦੀ ਗੱਲ ਕਰਦੇ ਹੋ, ਸਵੇਰੇ ਅੰਮ੍ਰਿਤ ਵੇਲੇ ਦਾ ਵਕਤ ਹੈ, ਇੱਕ ਸ਼ਹਿਰ ਦੀ ਗੱਲ ਹੈ, ਇੰਜ ਕਹਿਣਾ ਅੰਮ੍ਰਿਤ ਵੇਲੇ ਦਾ ਵਕਤ ਹੈ, ਕੋਈ ਸੁੱਖ ਦੀ ਗੱਲ ਕਰੋ, ਇਹ ਕੀ ਹੈ? ਇਹ ਤੇ ਅਪਸ਼ਗਨ ਹੈ। ਹੁਣ ਜ਼ਿੰਦਗੀ ਸ਼ਗਨ ਹੈ, ਮੌਤ ਅਪਸ਼ਗਨ ਹੈ। ਜਵਾਨੀ ਉਹਨਾਂ ਲਈ ਸ਼ਗਨ ਹੈ, ਬੁਢੇਪਾ ਤੇ ਅਪਸ਼ਗਨ ਹੈ। ਸੁੱਖ ਸ਼ਗਨ ਹੈ ਤੇ ਦੁੱਖ ਤੇ ਅਪਸ਼ਗਨ ਹੈ। ਪਰ ਕੀ ਕਰੀਏ, ਪਰਮਾਤਮਾ ਨੇ ਐਸਾ ਕੋਈ ਸੁੱਖ ਬਣਾਇਆ ਹੀ ਨਹੀਂ ਜੋ ਦੁੱਖ ਤੋਂ ਬਿਨਾਂ ਹੋਵੇ, ਐਸਾ ਕੋਈ ਜੀਵਨ ਬਣਾਇਆ ਹੀ ਨਹੀਂ ਜੋ ਮੌਤ ਤੋਂ ਬਿਨਾਂ ਹੋਵੇ, ਐਸੀ ਕੋਈ ਜਵਾਨੀ ਬਣਾਈ ਨਹੀਂ ਪ੍ਰਭੂ ਨੇ ਜੋ ਬੁਢੇਪੇ ਤੋਂ ਬਿਨਾਂ ਹੋਵੇ। ਜਵਾਨੀ ਦੇ ਉੱਤੇ ਬੁਢੇਪਾ ਖੜਾ ਹੈ, ਪ੍ਰਗਟ ਹੋਵੇਗਾ। ਜਨਮ ਦੇ ਅੰਦਰ ਛੁਪੀ ਪਈ ਹੈ ਮੌਤ, ਪ੍ਰਗਟ ਹੋਵੇਗੀ। ਇਹ ਤੇ ਦੋ ਰੰਗੀ ਹੈ ਸੰਸਾਰ। ਸੰਸਾਰੀ ਜਿਹੜਾ ਇਹਨਾਂ ਦੋ ਰੰਗਾਂ 'ਚ ਜੀਂਦਾ ਹੈ, ਹੱਸਦਾ ਹੈ, ਰੋਂਦਾ ਹੈ, ਹੱਸਦਾ ਹੈ, ਰੋਂਦਾ ਹੈ। ਭਗਤ ਬੇਨਤੀ ਕਰਦਾ ਹੈ ਪਰਿਪੂਰਨ ਪਰਮਾਤਮਾ ਦੇ ਅੱਗੋਂ, ਹੇ ਪ੍ਰਭੂ, ਅਨੰਤ ਔਗਣ ਨੇ, ਅਨੰਤ ਔਗਣ ਨੇ, ਬੇਸ਼ੁਮਾਰ ਔਗਣ ਨੇ, ਨਹੀਂ ਗਿਣ ਗਿਣੇ ਜਾ ਸਕਦੇ, ਤੂੰ ਆਪ ਹੀ ਲੇਖਾ ਜੋਖਾ ਕਰ ਲੈ ਔਰ ਇਸ ਢੰਗ ਦਾ ਲੇਖਾ ਜੋਖਾ ਕਰ ਲੈ, ਕਬੂਲ ਕਰ ਲੈ, ਆਪਣੀ ਸ਼ਰਨੀ ਰੱਖ ਲੈ, ਆਪਣੇ ਚਰਨਾਂ ਦੇ ਥਾਂ ਦੇ ਦੇ। ਹਾਂ ਜੀ।
ਲੋਕ ਕਰਤ ਵਿਕਾਰ ਵਿਖੜੇ, ਪ੍ਰਭ ਨੇਰਹੂ ਤੇ ਨੇਰਿਆ।
ਬੰਦਾ ਛੁਪ ਕੇ ਪਾਪ ਕਰਦਾ ਹੈ, ਸਮਾਜ ਨਾ ਦੇਖੇ, ਕਾਨੂੰਨ ਨਾ ਦੇਖੇ। ਕਾਨੂੰਨ ਦੀ ਅੱਖ ਹਰ ਜਗ੍ਹਾ ਨਹੀਂ ਆਉਂਦੀ ਤੇ ਸਮਾਜ ਦੀ ਅੱਖ ਵੀ ਹਰ ਜਗ੍ਹਾ ਨਹੀਂ ਆਉਂਦੀ। ਤੇ ਬੰਦੇ ਕੋਲ ਡਰ ਤੇ ਸਮਾਜ ਦਾ ਹੈ, ਕਾਨੂੰਨ ਦਾ, ਹੋਰ ਤੇ ਕੋਈ ਡਰ ਹੈ ਨਹੀਂ। ਨਹੀਂ ਕਾਨੂੰਨ ਦੇਖਦਾ, ਨਹੀਂ ਸਮਾਜ ਦੇਖਦਾ, ਤਾਂ ਕਰ ਲਓ ਅਨਰਥ, ਕਰ ਲਓ ਚੋਰੀ, ਕਰ ਲਓ ਯਾਰੀ, ਜੋ ਕੁਛ ਅਨਰਥ ਕਰਨਾ ਹੈ ਕਰ ਲਓ। ਪਰ ਸਾਹਿਬ ਕਹਿੰਦੇ ਨੇ ਉਹ ਤੇ ਪ੍ਰਭੂ ਤੇ ਦੇਖਦਾ ਪਿਆ, ਕਿਹੜੀ ਥਾਂ ਤੇ ਜਾਵੇਂਗਾ ਜੋ ਨਹੀਂ ਦੇਖਦਾ। ਪ੍ਰਭ ਨੇਰ ਹੂੰ ਤੇ ਨੇਰਿਆ, ਉਹ ਤੇ ਤੇਰੇ ਨਾਲ ਹੈ, ਜੋ ਤੂੰ ਕਰੇਗਾ ਦੇਖਦਾ ਪਿਆ। ਠੀਕ ਹੈ, ਤੂੰ ਲੁਕ ਕੇ ਕਰਦਾ ਪਿਆ, ਛੁਪਾ ਕੇ ਕਰਦਾ ਪਿਆ ਸਮਾਜ ਤੋਂ, ਤੇ ਡਰ ਵੀ ਮਨੁੱਖ ਨੂੰ ਸਮਾਜ ਦਾ ਹੈ, ਛੁਪ ਕੇ ਕਰ ਰਹੇ ਹਾਂ ਕਾਨੂੰਨ ਤੋਂ, ਤੇ ਡਰ ਵੀ ਮਨੁੱਖ ਦੇ ਕੋਲ ਕਾਨੂੰਨ ਦਾ ਹੈ। ਮਨੁੱਖ ਡਰ ਦੇ ਚ ਜੀਵਦਾ ਹੈ, ਸਮਾਜ ਦਾ ਡਰ, ਕਾਨੂੰਨ ਦਾ ਡਰ, ਪਰਮਾਤਮਾ ਦਾ ਡਰ ਨਹੀਂ। ਕਾਨੂੰਨ ਦੂਰ ਵੀ ਹੋ ਸਕਦਾ, ਕਿਸੇ ਉਜਾੜ ਦੇ ਵਿੱਚ ਮਨੁੱਖ ਨੇ ਕੋਈ ਗੁਨਾਹ ਕੀਤਾ ਹੈ, ਕਾਨੂੰਨ ਉੱਥੇ ਹੈ ਹੀ ਨਹੀਂ, ਕੋਈ ਦੇਖਣ ਵਾਲਾ ਹੀ ਨਹੀਂ, ਨਾ ਪੁਲਿਸ ਸੀ ਨਾ ਕੋਈ ਸੀ। ਚੋਰੀ ਇਸ ਢੰਗ ਨਾਲ ਕੀਤੀ ਹੈ, ਕੋਈ ਵੀ ਨਹੀਂ ਸੀ, ਕੋਈ ਵੀ ਨਹੀਂ ਸੀ, ਕੁਛ ਵੀ ਨਹੀਂ ਸੀ। ਸਮਾਜ ਦੀਆਂ ਨਿਗਾਹਾਂ ਹਰ ਜਗ੍ਹਾ ਨਹੀਂ ਨੇ, ਕਾਨੂੰਨ ਦੀ ਨਜ਼ਰਾਂ ਹਰ ਜਗ੍ਹਾ ਨਹੀਂ ਨੇ, ਤੇ ਪਰਮਾਤਮਾ ਦੀ ਨਜ਼ਰ ਕੀ ਪਰਮਾਤਮਾ ਤੇ ਨਾਲ ਹੀ ਹੈ। ਪ੍ਰਭ ਨੇਰ ਹੂੰ ਤੇ ਨੇਰਿਆ, ਲੁਕ ਕੇ ਕਰਦਾ ਪਿਆ ਵਿਕਾਰ, ਲੁਕ ਕੇ ਕਰਦਾ ਪਿਆ ਚੋਰੀ ਯਾਰੀ, ਲੁਕ ਕੇ ਕਰਦਾ ਪਿਆ ਅਨਰਥ, ਤੇ ਅੰਦਰੋਂ ਸੋਚਦਾ ਕੋਈ ਨਹੀਂ ਦੇਖਦਾ ਪਿਆ, ਕੋਈ ਨਹੀਂ ਦੇਖਦਾ ਪਿਆ, ਕੌਣ ਸਮਝਾਵੇ, ਦੇਖਣ ਵਾਲਾ ਦੇਖਦਾ ਪਿਆ, ਦੇਖਦਾ ਪਿਆ, ਪਲ ਪਲ ਵਿੱਚ ਦੇਖਦਾ ਪਿਆ, ਇੱਕ ਇੱਕ ਜਗ੍ਹਾ ਤੇ ਤੈਨੂੰ ਦੇਖਦਾ ਪਿਆ, ਕਿਉਂਕਿ ਬਹੁਤ ਨੇੜੇ ਹੈ, ਤੂੰ ਉਸ ਤੋਂ ਦੂਰ ਨਹੀਂ ਜਾ ਸਕਦਾ ਔਰ ਤੂੰ ਉਸ ਨੂੰ ਦੂਰ ਕਰ ਵੀ ਨਹੀਂ ਸਕਦਾ। ਤੇਰੇ ਨੇੜੇ, ਤੇਰੇ ਨੇੜੇ, ਪ੍ਰਭ ਨੇਰ ਹੂੰ ਤੇ ਨੇਰੇ। ਹਾਂਜੀ,
ਬਿਨਵੰਤ ਨਾਨਕ ਦਇਆ ਧਾਰੋ, ਕਾਢ ਭਵਜਲ ਫੇਰਿਆ।
ਦਇਆ ਕਰ ਹੇ ਪਰਿਪੂਰਨ ਪਰਮਾਤਮਾ, ਇਹ ਭਵਜਲ, ਇਹ ਡਰਾਵਣਾ ਸੰਸਾਰ, ਇਸ ਤੋਂ ਸਾਨੂੰ ਕੱਢ ਲੈ, ਜਿਵੇਂ ਤੈਨੂੰ ਭਾਉਂਦਾ ਹੈ ਕੱਢ ਲੈ, ਬਾਕੀ ਹੈ ਇਹ ਅਨਰਥ ਵਾਲਾ ਸੰਸਾਰ। ਹਾਂਜੀ,
ਸ਼ਲੋਕ ਨਿਰਤ ਨਾ ਪਵਾਇਆ ਸੰਖ ਗੁਣ, ਉੱਚਾ ਪ੍ਰਭ ਕਾ ਨਾਉ।
ਪ੍ਰਭੂ ਦੀ ਹਸਤੀ ਬਹੁਤ ਉੱਚੀ ਹੈ, ਬਹੁਤ ਉੱਚੀ ਹੈ, ਨਿਰਣਾ ਨਹੀਂ ਕੀਤਾ ਜਾ ਸਕਦਾ। ਕਿਤਨੇ ਗੁਣਾਂ ਦਾ ਮਾਲਕ ਹੈ, ਕਿਤਨੀ ਸਮਰੱਥਾ ਦਾ ਮਾਲਕ ਹੈ, ਇਹਦਾ ਕੋਈ ਨਿਰਣਾ ਨਹੀਂ ਹੈ। ਪਰਮਾਤਮਾ ਬਾਰੇ ਨਿਰਣਾਇਕ ਗੱਲ ਕੋਈ ਵੀ ਨਹੀਂ ਕੀਤੀ ਜਾ ਸਕਦੀ, ਧਰਮ ਬਾਰੇ ਨਿਰਣਾਇਕ ਗੱਲ ਕੁਝ ਵੀ ਨਹੀਂ ਕੀਤੀ ਜਾ ਸਕਦੀ। ਨਿਰਣੇ ਕੀਤਾ ਜਾ ਸਕਦਾ ਸੀਮ ਚੀਜ਼ ਸੀਮਾ ਵਿੱਚ ਹੈ, ਜੋ ਹੈ ਹੀ ਨਹੀਂ ਸੀਮਾ 'ਚ, ਤੇ ਕੀ ਨਿਰਣਾ ਕਰੋਗੇ? ਜੋ ਵੀ ਨਿਰਣਾ ਕਰੋਗੇ ਗਲਤ ਸਾਬਤ ਹੋਵੇਗਾ। ਤੇ ਇੱਥੇ ਸਾਹਿਬ ਕਹਿੰਦੇ ਨੇ ਕੀ ਨਿਰਣਾ ਕਰੀਏ, ਅਨੰਤ ਗੁਣਾਂ ਦਾ ਤੂੰ ਮਾਲਕ ਤੇ ਬਹੁਤ ਉੱਚਾ ਤੇ ਅਸੀਮ। ਹਾਂਜੀ,
ਨਾਨਕ ਕੀ ਬੇਨੰਤੀ ਮਿਲੈ ਨਿਥਾਵੇਂ ਥਾਉ।
ਬੇਨਤੀ ਹੈ ਪ੍ਰਭੂ ਤੇਰੇ ਚਰਨਾਂ 'ਚ ਗੋਦੜੀ ਹੈ, ਮੈਂ ਨਿਥਾਵੇਂ ਨੂੰ ਵੀ ਤੇਰੇ ਚਰਨਾਂ 'ਚ ਥਾਂ ਮਿਲਣੀ ਚਾਹੀਦੀ, ਟਿਕਾਣਾ ਮਿਲਣਾ ਚਾਹੀਦਾ। ਹਾਂਜੀ,
ਸ਼ੰਤ ਦੂਸਰ ਨਾਹੀ ਠਾਉ, ਕਾ ਕਹੇ ਜਾਈਐ।
ਹੇ ਪ੍ਰਭੂ, ਇਸ ਦੀ ਸਮਝ ਆ ਗਈ ਹੈ, ਹੋਰ ਕੋਈ ਜਗ੍ਹਾ ਨਹੀਂ ਹੈ ਜਿੱਥੇ ਸਦੀਵੀ ਟਿਕਾਣਾ ਮਿਲੇ। ਇਸ ਵਾਸਤੇ ਹੋਰ ਕਿੱਥੇ ਜਾਈਏ, ਤੇਰੇ ਤੋਂ ਬਿਨਾਂ ਹੋਰ ਕਿੱਥੇ ਜਾਈਏ? ਤੂੰ ਸਾਰਿਆਂ ਦੀ ਆਸ ਹੈ, ਤੂੰ ਸਾਰਿਆਂ ਦੀ ਟੇਕ ਹੈ। ਹਾਂਜੀ,
ਆਠ ਪਹਿਰ ਕਰ ਜੋੜ, ਸੋ ਪ੍ਰਭ ਧਿਆਈਐ।
ਇਸ ਵਾਸਤੇ ਸਾਹਿਬ ਕਹਿੰਦੇ ਅੱਠੇ ਪਹਿਰ ਹੱਥ ਜੋੜ ਕੇ ਬੰਦਨਾ ਕਰਨੀ ਚਾਹੀਦੀ ਹੈ, ਆਰਾਧਨਾ ਕਰਨੀ ਚਾਹੀਦੀ ਹੈ, ਉਹਦਾ ਸਿਮਰਨ ਕਰਨਾ ਚਾਹੀਦਾ ਹੈ ਤਾਂ ਕਿ ਨਿਥਾਵੇਂ ਨੂੰ ਥਾਂ ਮਿਲ ਜਾਏ। ਹਾਂਜੀ,
ਧਿਆਏ ਸੋ ਪ੍ਰਭ ਸਦਾ ਆਪਣਾ, ਮਨਹਿ ਚਿੰਦਿਆ ਪਾਈਐ।
ਉਸ ਆਪਣੇ ਪ੍ਰਭੂ ਦੇ ਵਿੱਚ ਧਿਆਨ ਰੋਜ਼ ਜੋੜਨਾ ਚਾਹੀਦਾ ਹੈ, ਨਿਤਾ ਪ੍ਰਤੀ ਜੋੜਨਾ ਚਾਹੀਦਾ ਹੈ, ਫਿਰ ਮਨ ਜੋ ਕੁਝ ਮੰਗਦਾ ਮਿਲ ਜਾਂਦਾ, ਫਿਰ ਮਨ ਜੋ ਕੁਝ ਚਾਹੁੰਦਾ ਮਿਲ ਜਾਂਦਾ। ਹਾਂਜੀ,
ਤਜ ਮਾਨ ਮੋਹ ਵਿਕਾਰ ਦੂਜਾ, ਏਕ ਸਿਉ ਲਿਵ ਲਾਈਐ।
ਇੱਕ ਦੇ ਨਾਲ ਲਿਵ ਜੋੜ, ਲਿਵ ਦੇ ਜੁੜ ਗਿਆ, ਮਾਣ ਮੋਹ ਵਿਕਾਰ ਸਾਰੇ ਨਾਸ ਹੋ ਜਾਂਦੇ ਨੇ, ਇਹਨਾਂ ਦਾ ਤਿਆਗ ਹੋ ਜਾਂਦਾ। ਇਹਨਾਂ ਨੂੰ ਇੱਕ ਪਾਸੇ ਸੁੱਟ ਕੇ ਤੂੰ ਪ੍ਰਭੂ ਦੀ ਲਿਵ ਦਾ ਆਨੰਦ ਮਾਣ, ਉਸ ਦੇ ਪ੍ਰੇਮ ਦਾ ਆਨੰਦ ਮਾਣ। ਹਾਂਜੀ,
ਅਰਪ ਮਨ ਤਨ ਪ੍ਰਭੂ ਆਗੈ, ਆਪ ਸਗਲ ਮਿਟਾਈਐ।
ਇਹ ਤਨ ਤੇ ਮਨ ਪਰਮਾਤਮਾ ਦੇ ਅੱਗੋਂ ਅਰਪਣ ਕਰ, ਆਪਣਾ ਹੰਕਾਰ ਬਿਲਕੁਲ ਮਿਟਾ ਦੇ। ਮੈਂ ਵੀ ਕੁਛ ਹਾਂ, ਮੈਂ ਵੀ ਕੁਛ ਹਾਂ, ਇਹ ਖਿਆਲ ਬਿਲਕੁਲ ਛੋੜ ਦੇ। ਹਾਂਜੀ,
ਬਿਨਵੰਤ ਨਾਨਕ ਧਾਰ ਕਿਰਪਾ, ਸਾਚ ਨਾਮ ਸਮਾਈਐ।
ਹੇ ਪ੍ਰਭੂ ਰਹਿਮਤ ਕਰ, ਬਖਸ਼ਿਸ਼ ਕਰ, ਅਸੀਂ ਵੀ ਸੱਚ ਦੇ ਨਾਮ ਦੇ ਵਿੱਚ ਜੁੜ ਜਾਈਏ, ਤੇਰੇ ਨਾਮ ਦੇ ਸਮਾ ਜਾਈਏ, ਲੀਨ ਹੋ ਜਾਈਏ। ਹਾਂਜੀ,
ਸ਼ਲੋਕ। ਰੇ ਮਨ ਤਾ ਕਉ ਧਿਆਈਐ, ਸਭ ਵਿਦ ਜਾ ਕੈ ਹਾਥ।
ਹੇ ਮਨ, ਉਸ ਵਿੱਚ ਧਿਆਨ ਜੋੜਨਾ ਚਾਹੀਦਾ, ਉਸ ਦਾ ਚਿੰਤਨ ਕਰਨਾ ਚਾਹੀਦਾ ਜੋ ਸਾਰੀਆਂ ਵਿਧੀਆਂ ਦਾ ਵਿਧਾਤਾ, ਹਰ ਤਰ੍ਹਾਂ ਦੀ ਵਿਧੀ ਦੇ ਬਣਾਉਣ ਵਾਲਾ ਹੈ, ਹਰ ਤਰ੍ਹਾਂ ਦੀ ਨਿਯਮਾਵਲੀ ਨੂੰ ਜਨਮ ਦੇਣ ਵਾਲਾ ਹੈ, ਵਿਧਾਤਾ ਵਿਧੀ ਦੇ ਬਣਾਉਣ ਵਾਲਾ ਹੈ, ਉਸ ਦਾ ਧਿਆਨ ਜੋੜਨਾ ਚਾਹੀਦਾ। ਹਾਂਜੀ,
RAM ਨਾਮ ਧਨ ਸੰਚੀਐ, ਨਾਨਕ ਨਿਭੈ ਸਾਥ।
ਸੰਗ੍ਰਹਿ ਕਰਨ ਦੀ ਮਨੁੱਖ ਦੇ ਅੰਦਰ ਇੱਕ ਬੜੀ ਪੁਰਬਲ ਰੁਚੀ ਹੈ, ਸੰਗ੍ਰਹਿ ਕਰਨ ਦੀ, ਸੰਚਿਤ ਕਰਨ ਦੀ। ਕਰੀਬਨ ਕਰੀਬਨ ਨੜਿਨਵੇਂ ਫੀਸਦੀ ਲੋਕਾਂ 'ਚ ਧਨ ਸੰਚਨ ਕਰਨ ਦੀ ਬਿਰਤੀ ਹੁੰਦੀ ਹੈ। ਹੋਰ ਵੱਧ ਜਾਏ, ਹੋਰ ਵੱਧ ਜਾਏ, ਹੋਰ ਵੱਧ ਜਾਏ, ਇਹਨੂੰ ਕਹਿੰਦੇ ਸੰਗ੍ਰਹਿ ਦੀ ਬਿਰਤੀ। ਸਾਹਿਬ ਕਹਿੰਦੇ ਨੇ ਜੇ ਸੰਗ੍ਰਹਿ ਕਰਨਾ ਹੀ ਹੈ ਤੇ ਰਾਮ ਦਾ ਨਾਮ ਸੰਗ੍ਰਹਿ ਕਰ, ਪ੍ਰਭੂ ਦੇ ਨਾਮ ਦਾ ਸੰਚਨ ਕਰ, ਇਹਨੂੰ ਸੰਗ੍ਰਹਿ ਕਰ, ਇਹ ਤੇਰੇ ਨਾਲ ਨਿਭੇਗਾ। ਇਸ ਲੋਕ ਦੇ ਵਿੱਚ ਵੀ ਰਖਵਾਲਾ ਬਣੇਗਾ, ਪਰਲੋਕ ਦੇ ਵਿੱਚ ਵੀ ਰਖਵਾਲਾ ਬਣੇਗਾ, ਇੱਥੇ ਵੀ ਤੈਨੂੰ ਸੁੱਖ ਦੇਵੇਗਾ, ਅੱਗੇ ਵੀ ਤੈਨੂੰ ਸੁੱਖ ਦੇਵੇਗਾ। ਹਾਂਜੀ,
ਕੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹਿ ਕੋਏ।
ਆਪਣੀ ਸ਼ਰਨ ਵਿੱਚ ਰੱਖਣ ਵਾਲਾ ਕੇਵਲ ਇੱਕ ਪਰਮਾਤਮਾ ਹੈ, ਹੋਰ ਕੋਈ ਵੀ ਨਹੀਂ ਕਿ ਸਦੀਵੀ ਤੈਨੂੰ ਕੋਈ ਆਪਣੇ ਕੋਲ ਰੱਖ ਲਵੇ ਤੇ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਚੁੱਕ ਲਵੇ। ਪਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਹੈ, ਈਸ਼ਵਰ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਹੈ। ਹਾਂਜੀ,
ਥਾਨ ਥਨੰਤਰ ਆਪ, ਜਲ ਥਲ ਪੂਰ ਸੋਏ।
ਸਾਰੀਆਂ ਥਾਵਾਂ ਵਿੱਚ, ਜਲ ਵਿੱਚ, ਥਲ ਵਿੱਚ, ਆਕਾਸ਼ ਵਿੱਚ, ਪਾਤਾਲ ਵਿੱਚ, ਹਰ ਪਾਸੇ ਉਹੀ ਰਮਿਆ ਹੋਇਆ, ਉਹੀ ਰਮਿਆ ਹੋਇਆ, ਉਹੀ ਥਾਂ ਦੇ ਸਕਦਾ, ਉਹੀ ਟਿਕਾਣਾ ਦੇ ਸਕਦਾ। ਹਾਂਜੀ,
ਜਲ ਥਲ ਮਹੀਅਲ ਪੂਰ ਰਹਿਆ, ਸਰਬ ਦਾਤਾ ਪ੍ਰਭ ਧਨੀ।
ਉਹ ਮਹਾਧਨੀ ਹੈ, ਸਾਰੀਆਂ ਚੀਜ਼ਾਂ ਦੇ ਦਾਨ ਦੇਣ ਵਾਲਾ ਹੈ ਔਰ ਜਲ ਦੇ ਤੇ ਥਲ ਵਿੱਚ ਰਮਿਆ ਹੋਇਆ, ਵਿਆਪਕ ਹੈ ਭਾਵ। ਕਿਸੇ ਥਾਂ ਤੇ ਵੀ ਤੂੰ ਉਸ ਦੇ ਕੋਲ ਮੰਗ, ਉਸੇ ਥਾਂ ਤੇ ਉਹ ਮੌਜੂਦ ਹੈ। ਇਹ ਨਹੀਂ ਕਿ ਤੇਰੇ ਤੋਂ ਦੂਰ ਹੈ। ਹਰ ਇੱਕ ਵਸਤੂ ਦਾ ਉਹ ਦਾਨ ਦੇਣ ਵਾਲਾ ਦਾਤਾ ਹੈ ਔਰ ਹਰ ਜਗ੍ਹਾ ਉਹ ਮੌਜੂਦ ਹੈ। ਹਾਂਜੀ,
ਗੋਪਾਲ ਗੋਬਿੰਦ ਅੰਤ ਨਾਹੀ, ਬੇਅੰਤ ਗੁਣ ਤਾ ਕੇ ਕਿਆ ਗਣੀ।
ਉਹ ਸ੍ਰਿਸ਼ਟੀ ਦੀ ਪਾਲਣਹਾਰ ਗੋਬਿੰਦ ਅਨੰਤ ਗੁਣਾਂ ਦਾ ਮਾਲਕ ਹੈ। ਗੁਣ ਉਸਦੇ ਜੋ ਹੈ ਗਿਣੇ ਨਹੀਂ ਜਾ ਸਕਦੇ।
ਸੁਆਮੀ ਸੁਖ ਹੈ ਗਾਮੀ, ਤਿਸ ਬਿਨਾ ਆਨ ਨਾਹਿ ਕੋਏ।
ਜੋ ਸੁੱਖਾਂ ਦੇ ਚ ਰਹਿਣ ਵਾਲਾ ਹੈ, ਸੁੱਖਾਂ ਤੱਕ ਜਿਸ ਦੀ ਗਮਤਾ, ਜੋ ਸੁੱਖ ਦਾ ਜੋ ਸਰੂਪ ਹੈ, ਤੂੰ ਉਸ ਦਾ ਭਜਨ ਕਰ ਤਾਂ ਕਿ ਤੈਨੂੰ ਆਨੰਦ ਦੀ ਪ੍ਰਾਪਤੀ ਹੋਵੇ, ਸੁੱਖ ਦੀ ਪ੍ਰਾਪਤੀ ਹੋਵੇ। ਹਾਂਜੀ।
ਬਿਨਵੰਤ ਨਾਨਕ ਦਇਆ ਧਾਰਹੁ, ਤਿਸ ਪ੍ਰਾਪਤ ਨਾਮ ਹੋਏ।
ਬੇਨਤੀ ਹੈ ਨਾਨਕ ਦੀ, ਸਤਿਗੁਰੂ ਦੇਵ ਜੀ ਮਹਾਰਾਜ ਪ੍ਰਭੂ ਦੇ ਗੋਬਿੰਦ ਪ੍ਰਾਰਥਨਾ ਕਰਦੇ ਨੇ, ਆਪਣਾ ਨਾਮ ਦਿਓ, ਬਸ ਇਹੀ ਜੋਦੜੀ ਏ, ਇਹੀ ਬੇਨਤੀ ਹੈ, ਆਪਣੀ ਚਰਨ ਸ਼ਰਨ ਵਿੱਚ ਰੱਖ ਲੈ, ਇਹੀ ਜੋਦੜੀ ਏ, ਇਹੀ ਬੇਨਤੀ। ਹਾਂਜੀ।
ਸ਼ਲੋਕ। ਚਿਤ ਜੇ ਚਿਤਵਿਆ ਸੋ ਮੈਂ ਪਾਇਆ।
ਜੋ ਮੈਂ ਚਿੰਤਨ ਕੀਤਾ, ਜੋ ਮੈਂ ਯਾਦ ਕੀਤਾ, ਜੋ ਮੈਂ ਮੰਗਿਆ, ਅਵਸਥਾ ਇਹ ਚੌਥੀ, ਸਿਮਰਨ ਕਰਦਿਆਂ ਕਰਦਿਆਂ ਚਿਤਵਨੀ ਮਾੜੀ ਖਤਮ ਹੋ ਜਾਂਦੀ ਹੈ, ਚੰਗੀ ਰਹਿ ਜਾਂਦੀ, ਤੇ ਚੰਗੀ ਚਿਤਵਨੀ ਪੂਰਨ ਆਉਂਦੀ ਹੈ। ਭਗਤ ਜੋ ਵੀ ਚਿਤਵਦੇ ਨੇ ਪੂਰਾ ਹੋ ਜਾਂਦਾ। ਕਿਉਂ? ਮਾੜੀ ਚਿਤਵਨੀ ਤਾਂ ਉਹਨਾਂ ਚ ਰਹਿੰਦੀ ਨਹੀਂ, ਉਹ ਤਾਂ ਖਤਮ ਹੋ ਗਈ। ਜਪ ਤਪ ਕਰਦਿਆਂ ਕਰਦਿਆਂ, ਧਿਆਨ ਜੋੜਦਿਆਂ ਜੋੜਦਿਆਂ ਮਾੜਾ ਤੇ ਕਦੀ ਮੰਗਣਗੇ ਹੀ ਨਹੀਂ,
ਨਾਨਕ ਨਾਮ
ਸਹੀ ਮੰਗਣਗੇ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਜੋ ਮੈਂ ਚਿਤਵਿਆ, ਜੋ ਮੈਂ ਚਾਹਿਆ, ਉਹ ਮੈਨੂੰ ਪ੍ਰਭੂ ਤੋਂ ਪ੍ਰਾਪਤ ਹੋ ਗਿਆ, ਉਹ ਮਿਲ ਗਿਆ। ਹਾਂਜੀ।
ਨਾਨਕ ਨਾਮ ਧਿਆਇ ਸੁਖ ਸਵਾਇਆ।
ਇਸ ਤਰੀਕੇ ਦੇ ਨਾਲ ਪ੍ਰਭੂ ਦਾ ਨਾਮ ਜਪਿਆ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਗਈ, ਜੋ ਚਿਤਵਿਆ ਉਸ ਦੀ ਪ੍ਰਾਪਤੀ ਹੋ ਗਈ। ਹਾਂਜੀ।
ਸੰਤ ਹਮ ਮਨ ਛੂਟ ਗਿਆ, ਸਾਧੂ ਸੰਗ ਮਿਲੇ।
ਗੁਰੂ ਦੀ ਸੰਗਤ ਦਾ ਮਿਲਾਪ ਦਾ ਸਦਕਾ ਮਾਇਆ ਤੋਂ ਮਨ ਛੁੱਟ ਗਿਆ, ਧੰਦਿਆਂ ਤੋਂ ਮਨ ਛੁੱਟ ਗਿਆ। ਇਹ ਵਿਕਰਾਲ ਮਾਇਆ ਜੋ ਬੜਾ ਭਿਅੰਕਰ ਰੂਪ ਧਾਰਨ ਕਰਕੇ ਸਾਹਮਣੇ ਖੜੀ ਸੀ, ਇਸ ਤੋਂ ਸਾਡੀ ਖਲਾਸੀ ਹੋ ਗਈ ਸਾਧੂ ਦੀ ਸੰਗਤ ਕਰਕੇ, ਗੁਰੂ ਦੀ ਸੰਗਤ ਕਰਕੇ। ਹਾਂਜੀ।
ਗੁਰਮੁਖ ਨਾਮ ਲਿਆ, ਜੋਤੀ ਜੋਤ ਰਲੇ।
ਗੁਰਮੁਖ ਹੋ ਕੇ ਪ੍ਰਭੂ ਦਾ ਨਾਮ ਜਪਿਆ ਤੇ ਪ੍ਰਭੂ ਦੀ ਜੋਤ ਵਿੱਚ ਅਸੀਂ ਵੀ ਲੀਨ ਹੋ ਗਏ। ਇਸ ਤਰ੍ਹਾਂ ਜੋਤ ਦੇ ਵਿੱਚ ਜੋਤ ਰਲ ਗਈ। ਹਾਂਜੀ।
ਹਰ ਨਾਮ ਸਿਮਰਤ ਮਿਟੇ ਕਿਲਬਿਖ, ਬੁਝੀ ਤਪਤ ਆਘਾਨਿਆ।
ਪ੍ਰਭੂ ਦਾ ਨਾਮ ਜਪਦਿਆਂ ਜਪਦਿਆਂ ਸਾਰੇ ਪਾਪ ਮਿਟ ਗਏ, ਸਾਰੇ ਦੋਖ ਮਿਟ ਗਏ, ਸਾਰੀ ਤ੍ਰਿਸ਼ਨਾ ਸ਼ਾਂਤ ਹੋ ਗਈ ਔਰ ਇਸ ਤਰੀਕੇ ਨਾਲ ਅਸੀਂ ਤ੍ਰਿਪਤ ਵੀ ਹੋ ਗਏ, ਰੱਜ ਗਏ, ਅਘਾ ਗਏ, ਅਘਾਨਿਆ, ਤ੍ਰਿਪਤ ਵੀ ਹੋ ਗਏ, ਰੱਜ ਵੀ ਗਏ। ਹਾਂਜੀ।
ਗਹੇ ਭੁਜਾ ਲੀਨੇ ਦਇਆ ਕੀਨੇ, ਆਪਣੇ ਕਰ ਮਾਨਿਆ।
ਪਰਮਾਤਮਾ ਨੇ ਆਪਣਾ ਕਰਕੇ ਮੰਨ ਲਿਆ, ਉਸਨੇ ਆਪਣੀਆਂ ਬਾਹਾਂ ਦਿੱਤੀਆਂ ਤੇ ਇਸ ਤਰ੍ਹਾਂ ਸੰਸਾਰ ਸਾਗਰ ਦੇ ਚੋਂ ਕੱਢ ਲਿਆ ਤੇ ਆਪਣੇ ਨਾਲ ਜੋ ਹੈ ਜੋੜ ਲਿਆ, ਆਪਣਾ ਜਾਣ।